ਦੇ ਨਾਲ ਜੁੜੀ ਹੋਈ ਹੈ। ਮੁਹਾਲੀ ਦੇ ਸੀਪੀ ਸਤਾਹਠ ਮਾਲ ਦੇ ਨੇੜੇ ਮੁੜ ਹਾਦਸਾ ਵਾਪਰਿਆ। ਸੜਕ ਤੇ ਪਏ ਟੋਏ ਦੇ ਵਿੱਚ ਇੱਕ ਵੱਡਾ ਟਰਾਲਾ ਡਿੱਗ ਗਿਆ। ਕੁਝ ਦਿਨ ਪਹਿਲਾਂ ਹੀ ਦਰਅਸਲ ਇੱਥੇ ਸੜਕ ਧੱਸੀ ਸੀ। ਸੜਕ ਧੱਸਣ ਦੇ ਕਾਰਨ ਸੜਕ ਤੇ ਟੋਆ ਪੈ ਗਿਆ ਸੀ ਤੇ ਟੋਏ ਅੱਗੇ ਕੋਈ ਵੀ ਬੈਰੀਕੇਡਿੰਗ ਨਹੀਂ ਸੀ। ਡਰਾਈਵਰ ਦੇ ਵੱਲੋਂ ਜੋ ਕਿ ਇਹ ਕਿਹਾ ਜਾ ਰਿਹਾ, ਡਰਾਈਵਰ ਦਾ ਕਹਿਣਾ ਕਿ ਟੋਏ ਅੱਗੇ ਕੋਈ ਵੀ ਬੈਰੀਕੇਡਿੰਗ ਨਹੀਂ ਕੀਤੀ ਗਈ ਸੀ। ਜੇ ਕਿ ਅਗਰ ਵਾਕਈ ਅਜਿਹਾ ਹੈ ਤੇ ਬਹੁਤ ਵੱਡੀ ਲਾਪਰਵਾਹੀ ਵੀ ਹੈ ਪ੍ਰਸ਼ਾਸਨ ਦੀ, ਬਹੁਤ ਵੱਡੀ ਅਣਗਹਿਲੀ ਵੀ ਹੈ ਕਿ ਜੇਕਰ ਟੋਆ ਪੈ ਗਿਆ ਤੇ ਕਿਸੇ ਤਰੀਕੇ ਦਾ ਉੱਥੇ ਕੋਈ ਵੀ ਇੰਡੀਕੇਸ਼ਨ ਨਹੀਂ ਦਿੱਤਾ ਗਿਆ, ਕੋਈ ਵੀ ਬੈਰੀਕੇਡਿੰਗ ਨਹੀਂ ਕੀਤੀ ਗਈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਦਰਅਸਲ ਮੁਹਾਲੀ ਦੇ ਸੀਪੀ ਸਤਾਹਠ ਮਾਲ ਦੇ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਸੜਕ ਤੇ ਪਏ ਟੋਏ ਦੇ ਵਿੱਚ ਇੱਕ ਵੱਡਾ ਟਰਾਲਾ ਆਣ ਡਿੱਗਦਾ ਹੈ। ਕੁਝ ਦਿਨ ਪਹਿਲਾਂ ਜਿੱਥੇ ਇੱਕ ਸੜਕ ਧੱਸੀ ਸੀ, ਸੜਕ ਧੱਸਣ ਦੇ ਕਾਰਨ ਸੜਕ ਤੇ ਟੋਆ ਪੈ ਗਿਆ ਸੀ। ਦੂਜੇ ਪਾਸੇ ਡਰਾਈਵਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਟੋਏ ਅੱਗੇ ਕੋਈ ਵੀ ਬੈਰੀਕੇਡਿੰਗ ਨਹੀਂ ਕੀਤੀ ਗਈ ਸੀ।
सर हुआ ये, इधर से मैं पानीपत से कोला लोड करके आया रात में, ग्यारह बजे का टाइम था। इधर मैं बीच के लाइन से चलता हुआ था, आ रहा था, इन लाइन रोड है, यहाँ पे कोई ना रिफ्लेक्टर था ना कोई वो था बैरिकेड। तो बीच की लाइन से जैसे आ रहा था, उधर में एकदम अचानक से मट्टी दिखी मैंने। मट्टी बचाने के चक्कर में मैं सोचा बीच में ही मिट्टी है, इधर मैं देखा अपनी लेफ्ट साइड में तो कार।
ਰੁਖ਼ ਕਰਾਂਗੇ ਜੰਮੂ ਕਸ਼ਮੀਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਇੱਥੇ ਦੇ ਚੰਦਰਕੂਟ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਭਰੀਆਂ ਤਿੰਨ ਬੱਸਾਂ ਦੀ ਟੱਕਰ ਹੋਈ ਹੈ। ਸ੍ਰੀ ਅਮਰਨਾਥ ਦੀ ਯਾਤਰਾ ਦੇ ਦਰਅਸਲ ਸ਼ਰਧਾਲੂ ਜਾ ਰਹੇ ਸੀ। ਸ਼ਰਧਾਲੂਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਮੌਕੇ ਤੇ ਮਲਮ ਪੱਟੀ ਕੀਤੀ ਗਈ। ਹਾਲਾਂਕਿ ਜ਼ਿਆਦਾ ਨੁਕਸਾਨ ਨਾ ਹੋਣ ਦੇ ਕਾਰਨ ਸ਼ਰਧਾਲੂ ਯਾਤਰਾ ਦੇ ਲਈ ਰਵਾਨਾ ਹੋ ਗਏ। ਤਾਂ ਜੰਮੂ ਕਸ਼ਮੀਰ ਦੇ ਦਰਅਸਲ ਚੰਦਰਕੂਟ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਭਰੀਆਂ ਤਿੰਨ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੋਈ। ਤੁਹਾਨੂੰ ਉਸੇ ਜਗ੍ਹਾ ਦੀਆਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਸ੍ਰੀ ਅਮਰਨਾਥ ਦੀ ਯਾਤਰਾ ਦੇ ਲਈ ਸ਼ਰਧਾਲੂ ਜਾ ਰਹੇ ਸਨ। ਸ਼ਰਧਾਲੂਆਂ ਨੂੰ ਇਸ ਦੌਰਾਨ ਇਸ ਹਾਦਸੇ ਦੇ ਵਿੱਚ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਜਿਨ੍ਹਾਂ ਨੂੰ ਕਿ ਮਲਮ ਪੱਟੀ ਕੀਤੀ ਗਈ ਤੇ ਜ਼ਿਆਦਾ ਨੁਕਸਾਨ ਨਾ ਹੋਣ ਦੇ ਕਾਰਨ ਸ਼ਰਧਾਲੂ ਅੱਗੇ ਯਾਤਰਾ ਦੇ ਲਈ ਰਵਾਨਾ ਹੋ ਗਏ। ਸਰਕਾਰੀ ਸਕੂਲਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਕੀਤਾ ਗਿਆ। ਸਕੂਲੀ ਵਿਦਿਆਰਥੀਆਂ ਦੇ ਲਈ ਚਲਾਇਆ ਜਾਵੇਗਾ ਬਿਜ਼ਨਸ ਬਲਾਸਟਰਸ ਪ੍ਰੋਗਰਾਮ। ਮਨੀਸ਼ ਸਿਸੋਦੀਆ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਇਸ ਦੀ ਸ਼ੁਰੂਆਤ ਕਰਨਗੇ। ਰੋਪੜ ਦੀ ਆਈਆਈਟੀ ਦੇ ਵਿੱਚ ਬਿਜ਼ਨਸ ਬਲਾਸਟਰਸ ਐਕਸਪੋ ਦੇ ਵਿੱਚ ਸ਼ਾਮਲ ਹੋਣਗੇ। ਗਿਆਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਦੋ ਹਜ਼ਾਰ ਫੰਡਿੰਗ ਦੇ ਕੇ ਸਟਾਰਟਅਪ ਸ਼ੁਰੂ ਕਰਵਾਇਆ ਜਾਵੇਗਾ। ਦੋ ਹਜ਼ਾਰ ਬਾਈ ਦੇ ਵਿੱਚ ਪ੍ਰੋਗਰਾਮ ਦੀ ਦਰਅਸਲ ਸ਼ੁਰੂਆਤ ਕੀਤੀ ਗਈ ਸੀ ਤਾਂ ਸਰਕਾਰੀ ਸਕੂਲਾਂ ਦੇ ਲਈ ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਸਕੂਲੀ ਵਿਦਿਆਰਥੀਆਂ ਦੇ ਲਈ ਬਿਜ਼ਨਸ ਬਲਾਸਟਰਸ ਪ੍ਰੋਗਰਾਮ ਜਿਹੜਾ ਕਿ ਚਲਾਇਆ ਜਾ ਰਿਹਾ ਹੈ। ਮਨੀਸ਼ ਸਿਸੋਦੀਆ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਜਾਵੇਗੀ। ਦਰਅਸਲ ਰੋਪੜ ਦੇ ਆਈਆਈਟੀ ਦੇ ਵਿੱਚ ਬਿਜ਼ਨਸ ਬਲਾਸਟਰਸ ਐਕਸਪੋ ਦੇ ਵਿੱਚ ਸ਼ਾਮਲ ਹੋ ਕੇ ਇਸ ਦੀ ਸ਼ੁਰੂਆਤ ਕਰਨਗੇ।
ਰੁਖ ਕਰਾਂਗੇ ਅਗਲੀ ਖਬਰ ਦਾ। ਸੀਯੂਈਟੀ ਯੂਜੀ ਦੇ ਵਿੱਚ ਲੁਧਿਆਣਾ ਦੀ ਅਨੰਨਿਆ ਜੈਨ ਨੇ ਟੌਪ ਕੀਤਾ ਹੈ। ਆਲ ਇੰਡੀਆ ਸੀਯੂਈਟੀ ਯੂਜੀ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲਾ ਰੈਂਕ ਹਾਸਲ ਕੀਤਾ ਗਿਆ ਹੈ। ਇਸੇ ਐਗਜ਼ਾਮ ਦੇ ਵਿੱਚ, ਯਾਨੀ ਕਿ ਕਾਮਨ ਯੂਨੀਵਰਸਿਟੀ ਐਂਟਰੈਂਸ ਟੈਸਟ ਦੇ ਯੂਜੀ ਦੇ ਵਿੱਚ ਟੌਪ ਕੀਤਾ ਹੈ। ਬਾਰਾਂ ਸੌ ਪੱਚੀ ਦਸ਼ਮਲਵ ਤਰਾਨਵੇਂ ਅੰਕਾਂ ਦੇ ਨਾਲ ਅਨੰਨਿਆ ਨੇ ਪਹਿਲਾ ਸਥਾਨ ਹਾਸਲ ਕੀਤਾ। ਅਨੰਨਿਆ ਨੇ ਚਾਰ ਵਿਸ਼ਿਆਂ ਦੇ ਵਿੱਚੋਂ ਸੌ ਫੀਸਦ ਅੰਕ ਹਾਸਲ ਕੀਤੇ ਨੇ। ਡੀਏਵੀ ਪਬਲਿਕ ਸਕੂਲ ਪੱਖੋਵਾਲ ਦੀ ਦਰਅਸਲ ਅਨੰਨਿਆ ਵਿਦਿਆਰਥਣ ਹੈ ਅਤੇ ਇਸ ਪ੍ਰਾਪਤੀ ਦੇ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਆ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਅਨੰਨਿਆ ਨੂੰ ਵਧਾਈ ਦਿੱਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਇਸ ਸ਼ਾਨਦਾਰ ਪ੍ਰਦਰਸ਼ਨ ਨੂੰ ਲੈ ਕੇ ਖੂਬ ਜਸ਼ਨ ਮਨਾਇਆ ਜਾ ਰਿਹਾ ਹੈ।
ਸੀ ਯੂ ਈ ਟੀ ਯੂਜੀ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕਰਨ ਵਾਲੀ ਅਨੰਨਿਆ ਜੈਨ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਮੁਬਾਰਕਾਂ, ਪਹਿਲਾ ਸਥਾਨ ਹਾਸਲ ਕੀਤਾ।
Thank you.
ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਨਾਲ ਜਿਹੜਾ ਤੁਸੀਂ ਪੜ੍ਹਾਈ ਨੂੰ ਸਮਾਂ ਦਿੱਤਾ ਔਰ ਪਹਿਲਾ ਸਥਾਨ ਹਾਸਲ ਕੀਤਾ?
ਸਭ ਤੋਂ ਪਹਿਲਾਂ ਮੈਨੂੰ ਪਤਾ ਹੀ ਨਹੀਂ ਚੱਲਿਆ ਸੀ ਕਿ ਮੇਰਾ ਫਸਟ ਪੋਜੀਸ਼ਨ ਆਈ ਹੈ। ਮੈਨੂੰ ਤਾਂ ਇਹੀ ਪਤਾ ਸੀ ਕਿ ਮੇਰੇ ਮਾਰਕਸ ਬਹੁਤ ਵਧੀਆ ਬਣ ਰਹੇ ਅਤੇ ਮੈਨੂੰ ਵਧੀਆ ਕਾਲਜ ਮਿਲ ਜਾਊਗਾ। ਮੈਂ ਮੈਂ ਇਸ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰਾ ਏ I R one ਆਊਗਾ। ਮੈਂ ਬਸ ਇਹੀ ਸੋਚਿਆ ਸੀ ਕਿ ਮੈਨੂੰ ਵਧੀਆ ਕਾਲਜ ਮਿਲ ਜੇ ਅਤੇ ਉਸ ਹਿਸਾਬ ਨਾਲ ਮੈਂ ਤਿਆਰੀ ਕੀਤੀ ਸੀ। ਤਾਂ ਜਦੋਂ ਮੈਨੂੰ ਪਤਾ ਲੱਗਾ ਕਿ ਏ I R one ਵੀ ਹੈਗਾ, ਕਾਲਜ ਤਾਂ ਮਿਲ ਹੀ ਰਿਹਾ, ਨਾਲੇ ਏ I R one ਵੀ ਹੈਗਾ, ਤਾਂ ਮੈਂ ਬਹੁਤ ਖੁਸ਼ ਹੋਈ। ਮੇਰੇ ਪੇਰੈਂਟਸ ਬਹੁਤ ਖੁਸ਼ ਸੀ, ਮੇਰੇ ਮੇਰੀ ਟੀਚਰ ਸਭ ਤੋਂ ਜ਼ਿਆਦਾ ਸਭ ਤੋਂ ਵੱਧ ਖੁਸ਼ ਤਾਂ ਮੇਰੇ ਟੀਚਰ ਸੀ। ਤਾਂ ਬਹੁਤ ਖੁਸ਼ੀ ਹੋਈ।
ਪੜ੍ਹਾਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿੰਨਾ ਸਮਾਂ ਦਿੰਦੇ ਸੀਗੇ ਤੁਸੀਂ? ਕਿਉਂਕਿ ਆਮ ਤੌਰ ਤੇ ਸਕੂਲਾਂ ਦੀ ਜਿਹੜੀ ਪੜ੍ਹਾਈ ਹੁੰਦੀ ਹੈ, ਉਹਦੇ ਵਿੱਚ ਵੀ ਸਮਾਂ ਦੇਣਾ ਪੈਂਦਾ, ਲੇਕਿਨ ਇਹ ਇੱਕ ਟਫ ਮੁਕਾਬਲਾ ਵੀ ਹੁੰਦਾ ਔਰ ਕਿਤੇ ਚੈਲੰਜ ਵੀ ਹੁੰਦਾ।
सी यू ई टी में स्कूल का और एग्ज़ाम का syllabus, C U E T exam का सिलेबस काफ़ी सेम होता है, ऑलमोस्ट सेम ही होता है। तो बस मैं स्कूल के ही जब स्कूल के ही एग्ज़ाम्स की तैयारी करती थी, मैं हर एग्ज़ाम की तैयारी ऐसे ही करती थी जैसे मैं सी यू ई टी की तैयारी कर रही हूँ। मैंने काफ़ी पहले शुरू कर दिया था और मैंने सारा साल रेगुलरली करा है सब कुछ, तो हो गया।
ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਸੀਗੇ? ਆਮ ਤੌਰ ਤੇ ਟੀਚਰਸ ਦਾ ਕਿਹੋ ਜਿਹਾ ਸਹਿਯੋਗ ਰਿਹਾ?
ਪੜ੍ਹਾਈ ਨੂੰ ਮੈਂ दो घंटे इंग्लिश रोज़ थी, वो तो उसके बाद मैं चार पाँच घंटे और देती थी। टीचर्स का मैक्सिमम सपोर्ट था मुझे, मेरी स्कूल की टीचर्स का बहुत सपोर्ट था मुझे। स्कूल में मैं कोई भी डाउट भेज दूँ किसी भी टीचर को, टीचर्स मुझसे खुद पूछती रहती थी कि अनन्या, कुछ बता दो अगर डाउट है तो। सिर्फ ट्वेल्थ में ही नहीं, उन्होंने मुझे शुरू से ही बहुत सपोर्ट करा। डी ए वी में मैं पढ़ती हूँ, डी ए वी कल्चर बनाता है हार्ड वर्क का और पढ़ाई में इंटरेस्ट बनाता है बच्चों का, बिल्कुल स्टार्टिंग से ही। तो वो एक कल्चर था जिसने मुझे बहुत हेल्प करा।
तो अभी क्या एम लेके चले हो, क्या आगे की तैयारी है आपकी?
अब मुझे दिल्ली यूनिवर्सिटी से ही अच्छे कॉलेज से इकोनॉमिक्स ऑनर्स करना है। इकोनॉमिक्स ही मेरा फेवरेट सब्जेक्ट है, तो उसी को मैं आगे परस्यू करना चाहती हूँ।
पेरेंट्स का कैसा सहयोग? आमतौर पर पेरेंट्स घर में जो टाइम देते हो, उनका भी कुछ योगदान?
सबसे ज़्यादा कंट्रीब्यूशन तो मेरी मदर का है। बचपन से ही उन्होंने मेरे में अ, मैं बहुत क्वेश्चंस भी पूछती थी और उन्होंने बचपन से ही मुझ में बहुत ज़्यादा क्यूरियोसिटी डाली है। कब और ट्वेल्थ में भी कई बार बहुत स्ट्रेसफुल टाइम हो जाता था, तो मेरा भाई, मेरी मदर, मेरे मेरे पेरेंट्स दोनों मेरी बहुत हेल्प करते थे। तो ये उनका तो बहुत बड़ा मेजर रोल ये।
वो भी कहीं ना कहीं सोच रहे हैं अनन्या फर्स्ट टॉप कर गई है।
हाँ जी, हाँ जी, मेरे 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 सारे फ्रेंड्स बहुत खुश हैं और मेरे फ्रेंड्स का भी बहुत सपोर्ट था, क्योंकि एक इमोशनल सपोर्ट तो फ्रेंड्स का ही होता है, क्योंकि बहुत स्ट्रेसफुल टाइम होता है जब इतना प्रिपेयर कर रहे होते हो और इतना हार्ड वर्क कर रहे हो तो स्ट्रेसफुल टाइम होता है। तो फ्रेंड्स तो मेरे बहुत खुश हैं, तो उनके साथ भी अब कभी सेलिब्रेट करेंगे।
बाकी बच्चों को क्या संदेश है आपका?
अ, सबको यही संदेश है कि अ, जब तुम एग्ज़ाम की तैयारी करो, किसी भी एग्ज़ाम की तैयारी कर रहे हो, कुछ भी कर रहे हो, तो इतनी मेहनत करो कि तुम्हें लगे कि तुम्हारा हो जाए और अगर उसके बाद भी तुम्हारा नहीं हो ना, तो तुम्हें ऐसा लगे कि
ਸੱਤ ਜੁਲਾਈ ਨੂੰ ਕੈਬਨਿਟ ਦੀ ਬੈਠਕ ਦੇ ਵਿੱਚ ਮੋਹਰ ਲੱਗੇਗੀ। ਧਾਰਮਿਕ ਗ੍ਰੰਥਾਂ ਦੀ ਬੇਅਦਬੀ ਤੇ ਬਿੱਲ ਲਿਆ ਸਕਦੀ ਹੈ ਸਰਕਾਰ। ਪਿਛਲੇ ਦਿਨੀ ਸੀਐਮ ਨੇ ਸਖਤ ਕਾਨੂੰਨ ਬਣਾਉਣ ਦਾ ਐਲਾਨ ਕੀਤਾ ਸੀ। ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਪੰਜਾਬ ਸਰਕਾਰ ਦੇ ਵੱਲੋਂ ਬੁਲਾਇਆ ਜਾਵੇਗਾ। ਦਸ ਤੇ ਗਿਆਰਾਂ ਜੁਲਾਈ ਨੂੰ ਦੋ ਦਿਨ ਦਾ ਵਿਸ਼ੇਸ਼ ਇਜਲਾਸ ਸੱਦਿਆ ਜਾ ਸਕਦਾ ਹੈ। ਆ ਸੱਤ ਜੁਲਾਈ ਨੂੰ ਕੈਬਨਿਟ ਦੀ ਬੈਠਕ ਦੇ ਵਿੱਚ ਇਸ ਇਜਲਾਸ ਨੂੰ ਲੈ ਕੇ ਮੋਹਰ ਲਗਾਈ ਜਾਵੇਗੀ। ਤਾਂ ਇਸ ਇਜਲਾਸ ਦੇ ਦੌਰਾਨ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਤੇ ਸਰਕਾਰ ਦੇ ਵੱਲੋਂ ਬਿੱਲ ਲਿਆਂਦਾ ਜਾ ਸਕਦਾ ਹੈ, ਕਿਉਂਕਿ ਪਿਛਲੇ ਦਿਨੀ ਮੁੱਖ ਮੰਤਰੀ ਮਾਨ ਨੇ ਸਖਤ ਕਾਨੂੰਨ ਬਣਾਉਣ ਦਾ ਐਲਾਨ ਕੀਤਾ ਸੀ। ਤਾਂ ਵਿਧਾਨ ਸਭਾ ਦੇ ਸੈਸ਼ਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਪੰਜਾਬ ਸਰਕਾਰ ਦੇ ਵੱਲੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾ ਰਿਹਾ। ਦਸ ਤੇ ਗਿਆਰਾਂ ਜੁਲਾਈ ਨੂੰ ਦਰਅਸਲ ਇਹ ਵਿਸ਼ੇਸ਼ ਇਜਲਾਸ ਸੱਦਿਆ ਜਾ ਸਕਦਾ ਹੈ। ਸੱਤ ਜੁਲਾਈ ਨੂੰ ਕੈਬਨਿਟ ਦੀ ਬੈਠਕ ਹੋਵੇਗੀ ਤੇ ਇਸੇ ਬੈਠਕ ਦੇ ਵਿੱਚ ਇਜਲਾਸ ਨੂੰ ਲੈ ਕੇ ਮੋਹਰ ਲਗਾਈ ਜਾਵੇਗੀ, ਤਰੀਕਾਂ ਜਿਹੜੀਆਂ ਫਾਈਨਲ ਕੀਤੀਆਂ ਜਾਣਗੀਆਂ। ਤਾਂ ਜੇਕਰ ਮੁੱਖ ਤੌਰ ਤੇ ਇਸ ਇਜਲਾਸ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਤੇ ਸਰਕਾਰ ਦੇ ਵੱਲੋਂ ਬਿੱਲ ਲਿਆਂਦਾ ਜਾ ਸਕਦਾ, ਜਿਸ ਦੇ ਵਿੱਚ ਜੇਕਰ ਕੋਈ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਦਾ ਤਾਂ ਉਸ ਦੇ ਵਿੱਚ ਸਖਤ ਤੋਂ ਸਖਤ ਸਜ਼ਾ ਦਾ ਪ੍ਰਾਵਧਾਨ ਹੋਵੇਗਾ, ਪ੍ਰਸਤਾਵ ਉਸ ਬਿੱਲ ਦੇ ਵਿੱਚ ਹੋਵੇਗਾ, ਕਿਉਂਕਿ ਪਿਛਲੇ ਦਿਨੀ ਮੁੱਖ ਮੰਤਰੀ ਮਾਨ ਨੇ ਸਖਤ ਕਾਨੂੰਨ ਬਣਾਉਣ ਦਾ ਐਲਾਨ ਕੀਤਾ ਸੀਗਾ ਤੇ ਇਸ ਦੇ ਵਿਚਾਲੇ ਹੁਣ ਸਰਕਾਰ ਦੇ ਵੱਲੋਂ ਸਪੈਸ਼ਲ ਸੈਸ਼ਨ ਸੱਦਣ ਦੀ ਤਿਆਰੀ ਕੀਤੀ ਜਾ ਰਹੀ ਹੈ।